ਹਾਂਜੀ ਵੀਰੇ, ਬਲਦੇਵ ਸਿੰਘ ਨੂਰਮਹਿਲ ਦੀ ਬਣੀ ਰੀਜਨਲ ਟਰਾਲੀ ਵਿਕਾਊ ਆ ਜੀ। ਸਾਈਜ਼ ਸਾਢੇ ਅਠਾਰਾਂ ਬਾਈ ਸਵਾ ਸੱਤ ਫੁੱਟ, ਦੋ ਹਜ਼ਾਰ ਬਾਈ ਦਾ ਮਾਡਲ। ਘਰ ਦੇ ਵਿੱਚ ਇਹ ਟਰਾਲੀ ਵਿਕਾਊ ਆ ਜੀ, ਬਿਲਕੁਲ ਬ੍ਰੈਂਡ ਨਿਊ ਕੰਡੀਸ਼ਨ ਆ, ਨਵੇਂ ਟਾਇਰ ਨੇ ਅਪੋਲੋ ਕੰਪਨੀ ਦੇ ਤੇ ਵੀਰ ਦਾ ਏਰੀਆ ਜੀ ਪਿੰਡ ਢਕੋਹਾ, ਗੁਰਦਾਸਪੁਰ ਜ਼ਿਲ੍ਹਾ। ਪੰਜ ਲੱਖ ਦੀ ਡਿਮਾਂਡ ਰੱਖੀ ਵੀਰ ਨੇ, ਮੌਕੇ ਤੇ ਥੋੜਾ ਬਹੁਤ ਮਾਨਤਾਨ ਵੀ ਕਰ ਦੂਗਾ। ਫੋਨ ਨੰਬਰ ਵੀਰ ਦਾ ਸਕਰੀਨ ਤੇ ਅਠਾਨਵੇਂ ਇੱਕ ਇਕਤਾਲੀ ਪਚਵੰਜਾ ਪੰਜ ਸੌ ਸੱਤ। ਕਿਸੇ ਵੀ ਵੀਰ ਭਰਾ ਨੇ ਟਰਾਲੀ ਲੈਣੀ ਹੋਵੇ ਤਾਂ ਜ਼ਿਆਦਾ ਜਾਣਕਾਰੀ ਵਾਸਤੇ ਵੀਰ ਦੇ ਨਾਲ ਤੁਸੀਂ ਇਸ ਫੋਨ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਵੀਡੀਓ ਵਿੱਚ ਦੱਸੇ ਗਏ ਰੇਟ ਮਾਲਕ ਵੀਰਾਂ ਦੀ ਡਿਮਾਂਡ ਹੁੰਦੀ ਆ ਜੀ, ਰੇਟ ਕੋਈ ਵੀ ਫਿਕਸ ਨਹੀਂ ਹੁੰਦਾ, ਮੌਕੇ ਤੇ ਰੇਟ ਥੋੜੇ ਬਹੁਤ ਘੱਟ ਵੱਧ ਹੀ ਜਾਂਦੇ ਨੇ। ਬਾਕੀ ਵੀਰੋ, ਆਪਣਾ ਕੰਮ ਐਡ ਲਾਉਣਾ ਜੀ, ਬਾਕੀ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਹੀ ਜਾਂਚ ਪਰਖ ਕੇ ਕੋਈ ਵੀ ਚੀਜ਼ ਖਰੀਦੋ। ਤੇ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਮੇਰੀਆਂ ਆਉਣ ਵਾਲੀਆਂ ਸਾਰੀਆਂ ਵੀਡੀਓਜ਼ ਦੀਆਂ ਨੋਟੀਫਿਕੇਸ਼ਨਸ ਮਿਲ ਸਕਣ ਸਭ ਤੋਂ ਪਹਿਲਾਂ।